ਤੇ ਆਹ ਵੜ ਗਈ ਆਪਣੇ ਬਾਥਰੂਮਾਂ 'ਚ ਚੰਨਣਗਿਰੀ। ਪਰ ਕਿਸੇ ਨੂੰ ਮਾਰਨ ਨਾਲੋਂ ਜਾਨਵਰ ਨੂੰ ਯਾਰ ਬਾਹਰ ਭਜਾ ਦਿਆ ਕਰੋ। ਉਹ ਬੈਠੀ ਵਿਚਾਰੀ, ਇਹ ਤੂੰ ਬਾਹਰ ਭਜਾ ਦਿਆ ਕਰੋ, ਇਹਨਾਂ ਦੇ ਵਿੱਚ ਵੀ ਜਾਨ ਆ ਵਿਚਾਰਿਆਂ ਦੇ।
ਚੰਨਣਗਿਰੀ ਆ।
ਆਹੋ, ਬਾਹਰ ਭਜਾ ਦੇ, ਕੱਢ ਦੇ ਬਾਹਰ। ਬਾਈ ਮਾਰਨੀ ਕਾਹਨੂੰ ਯਾਰ, ਇਹਨੂੰ ਬਾਹਰ ਭਜਾ ਦਿਆ ਕਰੋ ਵਿਚਾਰਿਆਂ ਨੂੰ, ਇਹੋ ਜਿਹੇ ਜਾਨਵਰਾਂ ਨੂੰ ਕਾਹਨੂੰ ਆਪਾਂ ਮਾਰਨਾ, ਇਹਨਾਂ ਦੇ ਵਿੱਚ ਵੀ ਜਾਨ ਆ।
ਹੱਥ ਵੀ ਪੈ ਜਾਂਦੀਆਂ ਹੋਵੇ।
ਪਾਸੇ ਹੋ ਜਾ, ਪਰੇ ਭਜਾ ਦੇ।
ਮੈਂ ਮਾਰਦੀ ਫੁਕਾਰੇ।
ਉਹ ਫੁਕਾਰੇ ਤਾਂ ਫਿਰ ਮਾਰੂਗੀ।
ਤੇ ਬਾਹਰ ਨਹੀਂ ਕੱਢਣੀ ਹੁਣ।
ਭਜਾ ਦੇ, ਭਜਾ ਦੇ ਬਾਹਰ। ਆ ਦੇਖੋ ਬਈ, ਕਿੱਧਰ ਵੜ ਗਈ, ਕਿੱਧਰ ਵੜ ਗਈ? ਇੱਥੇ ਹੋਊ। ਹੈਂ?
ਪੁਲ 'ਚ ਵੜ ਗਈ ਉਧਰੋਂ।
ਪਾਣੀ ਮਾਰਾਂ?
ਪਾਣੀ ਮਾਰ।
ਇੱਧਰ ਵੜ ਗਈ ਯਾਰ ਬਈ। ਚਲੋ, ਵੇਖੀਂ ਆ ਗਈ ਓਏ। ਹੈਂ? ਇੱਧਰ ਵੜ ਗਈ ਹੋਣੀ ਗਾਂਹ। ਹੁਣ ਭੱਜ ਗਈ? ਨਾ, ਇੱਧਰ ਵੜ ਗਈ ਯਾਰ। ਹੁਣ ਓਏ ਗਾਂਹ ਭੱਜ ਗਈ ਹੋਣੀ, ਰਹਿਣ ਦੇ। ਹੈਂ? ਭੱਜ ਗਈ? ਤੇ ਤੈਨੂੰ ਮੈਂ ਪਹਿਲੇ ਆਖਿਆ ਇੱਧਰ ਵੜ ਗਈ ਹੋਣੀ ਆ। ਚਲੋ ਬਾਈ, ਆਪਾਂ ਭਜਾ ਤੀ ਬਾਹਰ, ਮਾਰੀ ਨਹੀਂ ਯਾਰ, ਮਾਰਨ ਨਾਲੋਂ ਵਧੀਆ ਵਿਚਾਰੀ ਨੂੰ ਬਾਹਰ ਭਜਾ ਤਾ, ਉਹਦੀ ਜਾਨ ਬਖਸ਼ਤੀ। ਕਾਹਨੂੰ ਮਾਰਨਾ ਵਿਚਾਰੀ ਨੂੰ। ਚਲੋ, ਮਾਰਿਆ ਨਾ ਕਰੋ ਯਾਰ ਇਹੋ ਜਿਹੇ ਜਾਨਵਰ ਵਿਚਾਰਿਆਂ ਨੂੰ, ਆਪਾਂ ਨੂੰ ਕੀ ਕਹਿੰਦੇ ਆ। ਇੱਧਰ ਆ ਗਈ, ਇੱਧਰ ਟਰੈਕਟਰ ਥੱਲੇ ਵੜ ਗਈ ਸੀ ਤੇ ਆਪਾਂ ਇੱਧਰੋਂ ਫਿਰ ਭਜਾਉਣ ਲੱਗੇ, ਉੱਧਰੋਂ ਮੂਹਰੇ ਖੜ੍ਹ ਗਿਆ ਤੇ ਉੱਧਰ ਬਾਥਰੂਮ 'ਚ ਵੜ ਗਈ, ਬਾਥਰੂਮ 'ਚ ਆਪਾਂ ਬਾਹਰ ਕੱਢਤੀ, ਉੱਧਰ ਪੈਪ 'ਚ ਵੜ ਗਈ। ਚਲੋ ਪਾਣੀ ਮਾਰਿਆ, ਗਾਂਹ ਭੱਜ ਗਈ। ਇਹਦੇ ਨਾਲ ਕੀ ਹੋਇਆ, ਨਾਲੇ ਉਹਦੀ ਵਿਚਾਰੀ ਜਾਨ ਬਚ ਗਈ, ਨਾਲੇ ਭੱਜ ਗਈ। ਤੇ ਮਾਰਨਾ ਕੀ ਹੁੰਦਾ ਵਿਚਾਰੇ ਨੂੰ, ਮਾਰਨ ਤੇ ਫਿਰ ਕਿੱਡੀ ਗੱਲ ਸੀ, ਜਾਨ ਤਾਂ ਹਰ ਇੱਕ 'ਚ ਆ ਬਈ। ਮਾਰਨ ਨਾਲੋਂ ਵਧੀਆ ਵਿਚਾਰਿਆਂ ਨੂੰ ਛੱਡ ਦਿਆ ਕਰੋ, ਭਜਾ ਦਿਆ ਕਰੋ। ਚਲੋ ਜੋ ਅੰਦਰੋਂ ਅੰਦਰੋਂ ਸੱਪ ਸੁੱਪ ਵੜ ਗਿਆ, ਚਲੋ ਉਹ ਤਾਂ ਬਈ ਮਾਰਨਾ ਪੈਂਦਾ ਹੀ ਆ, ਮਜਬੂਰੀ ਆ। ਹੁਣ ਵਿਚਾਰੀ ਉੱਧਰ ਬਾਹਰ ਫਿਰਦੀ, ਇਹ ਕਿਹੜਾ ਗਾਂਹ ਆਪਣੀ ਇੱਧਰ ਵੜੀ ਫਿਰਦੀ, ਉਹ ਤਾਂ ਬਾਥਰੂਮ 'ਚ ਤਾਂ ਵੜ ਗਈ, ਉਹਨੇ ਭਜਾਈ ਕਰਕੇ ਉੱਥੋਂ। ਉੱਧਰ ਮੂਹਰੇ ਖੜ੍ਹ ਗਿਆ ਸੀ ਬਾਰ ਦੇ, ਤਾਂ ਵੜ ਗਈ ਇੱਧਰ, ਨਹੀਂ ਬਾਹਰ ਹੀ ਭੱਜ ਜਾਣਾ ਸੀ ਵਿਚਾਰੀ ਨੇ। ਚਲੋ ਭੱਜ ਗਈ ਉਰੇ।